ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਰੁੱਖਾਂ ਬਾਰੇ ਚਰਚਾ ਕਰਦੇ ਰਹਿੰਦੇ ਹਾਂ। ਦੇਖੋ, ਕੁਛ ਤਾਂ ਸੀਡ ਜਿਹੜੇ ਹੁੰਦੇ ਆ, ਅਸੀਂ ਫਰਵਰੀ ਮਿਡ ਦੇ ਵਿੱਚ ਹਰ ਸਾਲ ਸਿੱਧੇ ਪਾਉਂਦੇ ਆ। ਦੇਸੀ ਬੂਟੇ ਜਿਹੜੇ ਹੁੰਦੇ ਆ, ਦੇਸੀ ਜਿਹੜੇ ਬੀਜ ਹੁੰਦੇ ਆ, ਉਹ ਫਟਾਫਟ ਸਾਡੇ ਮਤਲਬ ਲੱਖਾਂ ਦੀ ਤਾਦਾਦ 'ਚ ਉਹ ਅਸੀਂ ਪਾ ਦਿੰਦੇ ਆ ਤੇ ਉਹਦਾ ਸੀਜ਼ਨ ਹੁੰਦਾ, ਫਟਾਫਟ ਨਿਕਲੇ ਹੁੰਦੇ ਆ। ਤੇ ਕੁਛ ਬੀਜ ਹੁੰਦੇ ਜਿਹੜੇ ਸਾਨੂੰ ਪਨੀਰੀ ਇਕੱਠੀ ਕਰਨੀ ਪੈਂਦੀ। ਜਿਵੇਂ ਇੱਥੋਂ ਆਪਾਂ ਸ਼ੁਰੂ ਕਰਾਂਗੇ ਅੱਜ ਜਿਹੜਾ ਸਿਸਟਮ ਹੈਗਾ। ਆਹ ਜਿਹੜਾ ਤੁਸੀਂ ਬੈੱਡ ਦੇਖਦੇ ਹੋ ਪਿੱਛੇ, ਬਹੇੜਾ ਹੈਗਾ। ਬਹੇੜੇ ਨੂੰ ਅਸੀਂ ਡਾਇਰੈਕਟ ਨਹੀਂ ਪਾਉਂਦੇ, ਬਹੇੜੇ ਨੂੰ ਪਨੀਰੀ ਫਾਰਮ 'ਚ ਯੂਜ਼ ਕਰ ਲੈਂਦੇ ਹਾਂ। ਇਹ ਬਹੇੜਾ ਹੋ ਗਿਆ। ਉਸ ਤੋਂ ਬਾਅਦ ਅਰਜਨ। ਇਹ ਅਰਜਨ ਇੱਕ ਮਾਸ ਸਕੇਲ ਤੇ ਇਕੱਠਾ ਹੋਣ ਵਾਲਾ ਰੁੱਖ ਆ। ਇਹਦਾ ਬੀਜ ਮਤਲਬ ਕਹਿੰਦਾ ਬਹੁਤ ਵੱਡੇ ਲੈਵਲ ਦਾ ਬੀਜ ਇਕੱਠਾ ਕਰਦੇ, ਬੋਰਿਆਂ ਦੇ ਬੋਰੇ ਇਕੱਠੇ ਕਰਦੇ, ਇਹ ਟੀਮਾਂ ਲੱਗੀਆਂ ਰਹਿੰਦੀਆਂ ਇਕੱਠਾ ਕਰਨ ਅਰਜਨ ਦਾ। ਇਹ ਬਹੁਤ ਬਹੁਤ ਵੱਡੇ ਲੈਵਲ ਦਾ ਅਸੀਂ ਫੀਲਡ 'ਚ ਜ਼ਮੀਨਾਂ 'ਚ ਲਾਇਆ। ਜੇ ਪੱਚੀ ਲੱਖ ਬੂਟਾ ਲਿਆ ਤਾਂ ਇਹ ਇਹਦੇ ਬਹੁਤ ਬਹੁਤ ਵੱਡੇ ਲੈਵਲ ਦਾ ਇਹ ਨਾਲ ਗਿਆ। ਵਿਰਾਸੀ ਵਿਰਾਸੀ ਰੁੱਖ ਸਾਡਾ, ਇਹ ਇੰਡੀਆ ਦਾ ਨੇਟਿਵ ਆ ਤੇ ਪੰਜਾਬ 'ਚ ਬਹੁਤ ਵਧੀਆ ਸਰਵਾਈਵ ਕਰਦਾ। ਉਸ ਤੋਂ ਫਿਰ ਤੋਂ ਬਹੇੜਾ ਗਿਆ। ਸਾਡਾ ਮਹੂਏ ਦਾ ਜ਼ਿਕਰ ਕੀਤਾ ਸੀਗਾ, ਇਹ ਮਹੂਏ ਦਾ ਇਹ ਪਨੀਰੀ ਹੈਗੀ ਆ। ਮਹੂਏ ਦਾ ਬੀਜ ਥਾਪਰ ਯੂਨੀਵਰਸਿਟੀ ਤੋਂ ਅਸੀਂ ਪਟਿਆਲੇ ਤੋਂ ਇਕੱਠਾ ਕਰਦੇ ਆ। ਕੁਛ ਹੋਰ ਦਰਖਤ ਮਾਰਕ ਕੀਤੇ ਆ, ਇਹ ਕਰਦੇ ਆ। ਉਸ ਤੋਂ ਸਾਡੇ ਕੋਲ ਦੇਸੀ ਅੰਬ ਆ ਗਿਆ। ਇਹ ਜਿਹੜਾ ਅੰਬ ਹੈਗਾ, ਇਹ ਗੁਠਲੀ ਤੋਂ ਤਿਆਰ ਕਰਦਾ ਦੇਸੀ। ਇਹਨੂੰ ਵੀ ਬਹੁਤ ਜ਼ਿਆਦਾ ਸਾਡੇ ਘੱਟ ਤਿਆਰ ਕਰਨ ਲੱਗ ਗਏ ਜਿਹੜੇ ਪੰਜਾਬ ਦੇ ਨਰਸਰੀਆਂ ਹੈਗੀਆਂ। ਤਾਂ ਇਸ ਨੂੰ ਅਸੀਂ ਅੰਬ ਨੂੰ ਦੇਸੀ ਤਿਆਰ ਕਰਦੇ ਹਾਂ। ਉਸ ਤੋਂ ਬਾਅਦ ਆਪਾਂ ਜਾਈਏ ਲਸੂੜਾ। ਇਹ ਅਸੀਂ ਧੰਨਵਾਦ ਕਰਦੇ ਹਾਂ, ਇੱਕ ਫਾਰਮਰ ਤੁਸੀਂ ਲਿਆ ਹੈਗਾ ਮਾਨਸੇ ਤੋਂ, ਤਾਂ ਇਹ ਲਸੂੜੇ ਦੀ ਪਨੀਰੀ ਹੈਗੀ, ਲਸੂੜਾ ਤਿਆਰ ਕਰਦੇ। ਉਸ ਤੋਂ ਬਾਅਦ ਆਹ ਜਿਹੜਾ ਤੁਸੀਂ ਅਮਲਤਾਸ ਦੀ ਪਨੀਰੀ ਹੈਗੀ ਹੈ, ਮਤਲਬ ਇਹ ਉਹਦੀ ਪਨੀਰੀ ਹੈਗੀ ਹੈ। ਉਸ ਤੋਂ ਬਾਅਦ ਤੁਸੀਂ ਇੱਧਰ ਨੂੰ ਆਓਗੇ, ਸਾਡੇ ਕੋਲੇ ਆਹ ਚਮਰੌੜ, ਇਹ ਬਹੁਤ ਹੀ ਰੇਅਰ ਵੈਰਾਈਟੀ ਹੈ, ਕੋਈ ਵੀ ਇਹਨੂੰ ਤਿਆਰ ਨਹੀਂ ਕਰਦਾ ਪੰਜਾਬ 'ਚ। ਇਹ ਰੇਅਰ ਵੈਰਾਈਟੀ, ਇਹਨੂੰ ਚਮਰੌੜ ਤਿਆਰ ਕਰਦੇ ਹੈਗੇ ਆ। ਉਸ ਤੋਂ ਬਾਅਦ ਜਾਮਨ ਆ ਗਈ ਸਾਡੇ ਕੋਲ, ਇਹ ਜਾਮਨ ਨੂੰ ਤਿਆਰ ਕਰਦੇ ਆ। ਉਸ ਉਸ ਤੋਂ ਦੱਸਣਾ ਚਾਹਾਂਗੇ ਇੱਕ ਨਿੰਮ ਦੀ ਤੁਸੀਂ ਜਿਹੜੀ ਬੈੱਡ ਦੇਖਦੇ, ਨਿੰਮ ਨੂੰ ਇਸ ਇਸ ਤਰ੍ਹਾਂ ਅਸੀਂ ਮਾਸ ਸਕੇਲ ਤੇ ਇਕੱਠਾ ਕਰਦੇ ਨਿੰਮ ਨੂੰ, ਕਿਉਂਕਿ ਨਿੰਮ ਸਾਡੇ ਬਹੁਤ ਹੀ ਇੰਪੋਰਟੈਂਟ ਆ ਪੰਜਾਬ ਲਈ। ਇਹ ਨਿੰਮ ਨੂੰ ਇਸ ਤਰ੍ਹਾਂ ਇਕੱਠਾ ਕਰਕੇ ਅਗਲੇ ਸਾਲ ਵਾਸਤੇ ਤਿਆਰੀ ਹੋਣ ਚੱਲ ਰਹੀ ਨਿੰਮ ਦੀ। ਉਸ ਤੋਂ ਤੁਸੀਂ ਹਰੜ ਦੇਖ ਸਕਦੇ, ਹਰੜ ਦਾ ਬੈੱਡ ਹੈਗਾ ਇੱਧਰ। ਹਰੜ ਇਹ ਵੈਸੇ ਘੱਟ ਜਰਮੀਨੇਟ ਕਰਦੇ, ਪਰ ਫਿਰ ਵੀ ਜਿੰਨੀ ਜਰਮੀਨੇਟ ਹੋਈ, ਇਹ ਹਰੜ ਨੂੰ ਅਸੀਂ ਐਜ਼ ਜਰਮ ਪਲਾਜ਼ਮ ਲਾਉਣਾ ਹੈਗਾ, ਇਹ ਹਰੜ ਤਿਆਰ ਕਰਦੇ ਆ। ਉਸ ਤੋਂ ਬਾਅਦ ਇੱਕ ਮੈਡੀਸਨਲ ਪਲਾਂਟ ਆ ਗੱਬ ਦਾ। ਇਹ ਗੱਬ ਦਾ ਰੁੱਖ ਆ, ਇਹਨੂੰ ਅਸੀਂ ਮਤਲਬ ਕਹਿੰਦਾ ਇਹਦਾ ਪੱਤਾ ਲਾਲ ਹੁੰਦਾ ਜਦੋਂ ਨਿਕਲਦਾ। ਇਹ ਗੱਬ ਨੂੰ ਤਿਆਰ ਕਰਦੇ ਆ। ਇਹ ਬਾਰਾਦਰੀ ਗਾਰਡਨ ਆ ਪਟਿਆਲੇ ਤੋਂ ਇਕੱਠਾ ਕਰਕੇ ਲਿਆਉਂਦੇ ਆ, ਉਹ ਤੋਂ ਬੀਜ ਬੀਜਦੇ ਆ। ਉਸ ਤੋਂ ਬਾਅਦ ਸਾਡੇ ਕੋਲ ਕਨੇਰ ਆ ਗਈ। ਇਹ ਜਿਹੜੀ ਪੀਲੀ ਕਨੇਰ ਹੁੰਦੀ ਆ, ਜਿਹੜਾ ਬੀਜ ਆਉਂਦਾ, ਅਸੀਂ ਇਹ ਬਾਹਰੋਂ ਮੰਗ ਦੇਹਰਾਦੂਨ ਤੋਂ ਮੰਗਵਾਉਂਦੇ ਆ ਜਾਂ ਹਰਿਆਣੇ ਤੋਂ ਮੰਗਵਾਉਂਦੇ ਆ। ਇਹ ਐਂ ਕਰਕੇ ਪਨੀਰੀ ਬੀਜਦੇ, ਫਿਰ ਨਾਲ ਦੀ ਨਾਲ ਫਟਾਫਟ ਨਿਕਲ ਜਾਂਦੀ ਹੈ। ਉਸ ਤੋਂ ਬਾਅਦ ਕੁਸੁਮ ਆ ਗਈ। ਕੁਸੁਮ ਵੀ ਅਸੀਂ ਬੀਜ ਇਕੱਠਾ ਕਰਦੇ ਬਾਰਾਦਰੀ ਗਾਰਡਨ ਚੋਂ, ਕਾਫੀ ਵੱਡੇ ਸਕੇਲ ਦਾ ਇਕੱਠਾ ਕਰਦੇ, ਉੱਥੋਂ ਆਉਂਦਾ ਹੈਗਾ। ਉਸ ਤੋਂ ਪੁੱਤਰਨ ਜੀਵਾ ਦੀ ਇੱਕ ਪਨੀਰੀ ਇੱਥੇ, ਪੁੱਤਰਨ ਜੀਵਾ ਰਮਣਾ ਦਿਖਾ ਦੇ। ਆਹ ਪੁੱਤਰਨ ਜੀਵਾ ਦੀ ਇੱਥੇ ਪਨੀਰੀ, ਇਹ ਬਹੁਤ ਹੀ ਵਧੀਆ ਰੁੱਖ ਹੈਗਾ, ਸ਼ਾਨਦਾਰ ਆ ਤੇ ਐਵਰਗ੍ਰੀਨ ਰੁੱਖ ਆ, ਤੇ ਇਹਨੂੰ ਤਿਆਰ ਕਰਦੇ ਆ। ਇਸ ਤਰ੍ਹਾਂ ਕਰਕੇ ਆਹ ਸੁਖਚੈਨ ਦੀ ਇੱਕ ਪਨੀਰੀ ਹੈਗੀ ਆ। ਇਹ ਸੁਖਚੈਨ ਦਾ ਰੁੱਖ ਬਹੁਤ ਹੀ ਬਹੁਤ ਹੀ ਸ਼ਾਨਦਾਰ ਰੁੱਖ ਹੁੰਦਾ, ਇਹਦੀ ਪਨੀਰੀ ਆ। ਇਸ ਲਈ ਦੇਖੋ, ਬਹੁਤ ਸਾਰੀਆਂ ਵੈਰਾਈਟੀਆਂ ਸਿੱਧੀਆਂ ਲੱਗਦੀਆਂ ਉਹਦੇ ਵਿੱਚ, ਕਿਉਂਕਿ ਸਾਡੇ ਕੋਲ ਇੱਕ ਮਾਸ ਸਕੇਲ ਦਾ ਕੰਮ ਆ, ਅਸੀਂ ਅਗਲੇ ਸੀਜ਼ਨ ਵੀ ਦੇਖਣਾ ਹੈਗਾ ਵੀ ਸਾਡੇ ਕੋਲ ਕੀ ਕੀ ਚਾਹੀਦਾ ਹੈਗਾ। ਇਸ ਲਈ ਬੈੱਡਾਂ 'ਤੇ ਬਹੁਤ ਵੱ- ਵੱਡੇ ਲੈਵਲ ਦਾ ਬੀਜ ਲੱਗਦਾ ਹੈਗਾ। ਬੈੱਡਾਂ ਸਾਡੇ ਕੋਲ ਫਿਰ ਬੈੱਡਾਂ 'ਤੇ ਲਾ ਕੇ ਸਾਡੇ ਕੋਲ ਸ਼ੇਡ ਹਾਊਸ ਆ ਪਿੱਛੇ, ਬੈੱਡਾਂ ਤੋਂ ਕੱਢ ਕੇ ਪੋਲੀ ਬੈਗ ਜੋ ਸ਼ਿਫਟ ਕਰ ਦਸ ਹਫ਼ਤੇ ਤੋਂ ਦਸ ਦਿਨ ਲਈ ਅੰਦਰ ਰੱਖਦੇ ਆ ਤਾਂ ਕਿ ਡਾਇਰੈਕਟ ਸਨਲਾਈਟ ਨਾ ਪਵੇ। ਇਹ ਜਦੋਂ ਦਸ ਦਿਨ ਕਲੀਮੇਟਾਈਜ਼ ਕਰ ਦਿੰਦੇ ਆ ਬੀਜਾਂ ਨੂੰ ਅੰਦਰ ਰੱਖ ਕੇ, ਫਿਰ ਉਹਨੂੰ ਅਸੀਂ ਮਤਲਬ ਬਾਹਰ ਸ਼ਿਫਟ ਕਰਦੇ ਆ। ਉੱਥੇ ਫਿਰ ਪੰਦਰਾਂ ਵੀਹ ਦਿਨ ਬਾਹਰ ਰੱਖਦਾ, ਫਿਰ ਇਹ ਹੌਲੀ ਹੌਲੀ ਜਦੋਂ ਲਗਾਤਾਰ ਪਾਣੀ ਲੱਗਦਾ ਨੂੰ ਤੇ ਆਪਣੇ ਆਪ ਇਹ ਸ਼ੇਪ ਲੈ ਲੈਂਦੇ ਆ। ਪੰਦਰਾਂ ਵੀਹ ਦਿਨ ਤੋਂ ਬਾਅਦ ਫਿਰ ਇਹਨੂੰ ਮਤਲਬ ਕਹਿੰਦਾ ਜਿਹੜੇ ਬੂਟੇ ਤਿਆਰ ਹੁੰਦੇ ਆ, ਉਹਨੂੰ ਜਦੋਂ ਸਾਨੂੰ ਲੋੜ ਪੈਂਦੀ ਉਹਨੂੰ ਜ਼ਮੀਨਾਂ 'ਚ ਭੇਜ ਦਿੰਦੇ ਆ। ਇਸ ਲਈ ਇਹ ਕਾਰਗੁਜ਼ਾਰੀ ਨੂੰ ਸਮਝੋ, ਇਹ ਨੇਟਿਵ ਰੁੱਖਾਂ ਨੂੰ ਮਤਲਬ ਫਿਰ ਦੁਬਾਰਾ ਕਹਿਣ ਲੱਗੇ ਬਹੁਤ ਕਹਿਣਾ ਆਸਾਨ ਆ, ਪਰ ਜਦੋਂ ਇਹ ਐਕਚੁਅਲ 'ਚ ਤਸਵੀਰ ਜਿਹੜੀ ਹੈਗੀ ਬਹੁਤ ਮਿਹਨਤ ਵਾਲੀ ਤਸਵੀਰ ਆ। ਅਸੀਂ ਧੰਨਵਾਦ ਕਰਦੇ ਸਾਡੇ ਨਰਸਰੀ ਸਟਾਫ ਦਾ, ਨਰਸਰੀ ਹੈੱਡ ਦਾ ਗੁਰਮੇਲ ਸਿੰਘ ਜੀ ਦਾ, ਬਾਕੀ ਸਾਡੀ ਟੀਮਾਂ, ਰੋਮਨ ਹੋ ਗਿਆ, ਕਾਫੀ ਬੰਦੇ ਸਾਡੇ ਲੱਗੇ ਹੋਏ ਨਰਸਰੀ ਨੂੰ ਦੇਖਣ ਵਾਸਤੇ, ਕਈ ਇਲਾਕਿਆਂ ਸਾਡੀ ਨਰਸਰੀਆਂ, ਉਹ ਸਾਰੀਆਂ ਟੀਮਾਂ ਜਿਹੜੀਆਂ ਇਸ ਨੂੰ ਤਿਆਰ ਕਰਨ ਲੱਗੀਆਂ ਹੋਈਆਂ। ਤੇ ਬੇਨਤੀ ਹੈ ਫਿਰ ਤੋਂ ਪ੍ਰਵਾਨ ਕਰਿਓ, ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਧਰਤੀ ਜਿਹੜੀ ਤੁਹਾਨੂੰ ਵੀਡੀਓ ਦਿਖਾਈ ਹੈਗੀ, ਇਹ ਬੈੱਡਾਂ 'ਚ ਤਿਆਰ ਹੋ ਰਹੇ ਬੂਟਾ, ਉਹਨਾਂ ਨੂੰ ਸਾਰਿਆਂ ਦੀ ਲੋੜ ਆ। ਉਹ ਧਰਤੀ ਜਦੋਂ ਹੌਲੀ ਹੌਲੀ ਲਾਵਾਂਗੇ ਤਾਂ ਰਿਜ਼ਲਟ ਦਸ ਸਾਲ ਬਾਅਦ ਬਹੁਤ ਜ਼ਬਰਦਸਤ ਹੋਊਗਾ। ਧੰਨਵਾਦ ਸਾਰਾ, ਸਤਿ ਸ਼੍ਰੀ ਅਕਾਲ।